ਮਹਿਲ ਕਲਾਂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਹਿਲ ਕਲਾਂ ਦੇ ਵਿੱਚ ਇੱਕ ਸਕੂਲੀ ਬੱਸ ਖੇਤਾਂ ਦੇ ਵਿੱਚ ਜਾ ਪਲਟੀ ਆ, ਜਿਸ ਤੋਂ ਬਾਅਦ ਕਿ ਇੱਕ ਕੰਡਕਟਰ ਦੀ ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਮੌਤ ਹੋ ਗਈ ਹੈ ਤੇ ਬੱਚੇ ਜਿਹੜੇ ਆ ਬੱਸ ਦੇ ਵਿੱਚ ਸਵਾਰ ਸੀਗੇ, 33 ਤੋਂ ਵੱਧ ਬੱਚੇ ਜਿਹੜੇ ਆ ਇਸ ਬੱਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਸਵਾਰ ਸੀਗੇ ਤੇ ਪਰ ਸਾਰੇ ਬੱਚੇ ਇਸ ਵੇਲੇ ਜਿਹੜੇ ਸੁਰੱਖਿਅਤ ਆ। ਜਿਹੜਾ ਕੰਡਕਟਰ ਜਿਸ ਦੀ ਮੌਤ ਹੋ ਗਈ ਹੈ, ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਉਹ ਬੱਸ ਦੀ ਤਾਕੀ ਦੀ ਵਾਲੀ ਸਾਈਡ ਤੇ ਖੜਾ ਸੀ, ਜਿਸ ਕਾਰਨ ਉਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਤੇ ਪੂਰਾ ਮਾਮਲਾ ਜਿਹੜਾ ਮਹਿਲ ਕਲਾਂ ਤੋਂ ਸਾਹਮਣੇ ਆਇਆ। ਮਹਿਲ ਕਲਾਂ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ। ਅੱਜ ਕਰੀਬ 12 ਵਜੇ ਮਹਿਲ ਕਲਾਂ ਤੋਂ ਕਿਰਪਾਲ ਸਿੰਘ ਵਾਲਾ ਨੂੰ ਲਿੰਕ ਰੋਡ ਉੱਪਰ ਜਾ ਰਹੀ ਇੱਕ ਨਿੱਜੀ ਸਕੂਲ ਦੀ ਬੱਸ ਉਸ ਸਮੇਂ ਪਲਟ ਗਈ, ਜਦੋਂ ਡਰਾਈਵਰ ਵੱਲੋਂ ਅੱਗੇ ਤੋਂ ਤੇਜ਼ ਰਫ਼ਤਾਰ ਆ ਰਹੀ ਇੱਕ ਗੱਡੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਮੀਂਹ ਪੈਣ ਹੋਣ ਕਰਕੇ ਬੱਸ ਦੀਆਂ ਬ੍ਰੇਕਾਂ ਲੱਗਣ ਨਾਲ ਤਿਲਕਣ ਕਾਰਨ ਖੇਤਾਂ ਦੇ ਵਿੱਚ ਇੱਕ ਪਾਸੇ ਤੋਂ ਉਤਰ ਗਈ, ਜਿਸ ਕਾਰਨ ਤਾਕੀ ਵਿੱਚ ਖੜੇ ਕੰਡਕਟਰ ਦੀ ਥੱਲੇ ਡਿੱਗ ਜਾਣ ਨਾਲ ਮੌਤ ਹੋ ਗਈ ਆ। ਮੌਕੇ ਉੱਪਰ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੇ ਬੱਸ ਦੇ ਵਿੱਚੋਂ ਬੱਚਿਆਂ ਨੂੰ ਬਾਹਰ ਕੱਢਿਆ ਤੇ ਜਾਣਕਾਰੀ ਹੈ ਕਿ ਕੋਈ ਵੀ ਜ਼ਿਆਦਾ ਬੱਚਿਆਂ ਦੇ ਸੱਟਾਂ ਨਹੀਂ ਲੱਗੀਆਂ ਤੇ ਸਾਰੇ ਬੱਚੇ ਸੁਰੱਖਿਅਤ ਦੱਸੇ ਜਾ ਰਹੇ ਨੇ। ਤੇ ਕੰਡਕਟਰ ਨੂੰ ਜਦੋਂ ਹਸਪਤਾਲ ਮਹਿਲ ਕਲਾਂ ਪਹੁੰਚਾਇਆ ਗਿਆ ਤਾਂ ਉੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਪੂਰੀ ਜਾਣਕਾਰੀ ਜਿਹੜੀ ਹੈ ਪੁਲਿਸ ਦੇ ਵੱਲੋਂ ਵੀ ਦਿੱਤੀ ਗਈ ਹੈ, ਜਿਹੜੇ ਉੱਥੇ ਲੋਕ ਮੌਜੂਦ ਸੀ ਉਹਨਾਂ ਦੇ ਵੱਲੋਂ ਵੀ ਕੀ ਸੁਣਾਈ ਗਈ ਹੈ, ਕੀ ਜਾਣਕਾਰੀ ਦਿੱਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਾਡੇ ਕੋਲ ਤਾਂ ਇੱਕ ਕੰਡਕਟਰ ਆਇਆ ਸੀ ਬੱਸ ਦਾ ਤੇ ਉਹ ਬਰਾਊਡ ਡੈਡ ਸੀਗਾ, ਡੈਥ ਹੋ ਚੁੱਕੀ ਸੀ ਉਹਦੀ ਪਹਿਲਾਂ ਹੀ, 10-15 ਮਿੰਟ ਪਹਿਲਾਂ ਹੀ ਡੈਥ ਹੋ ਚੁੱਕੀ ਸੀ।
ਹਾਂਜੀ। ਠੀਕ ਹੈ।
ਬੱਚਾ ਸਾਡੇ ਕੋਲ ਕੋਈ ਇੰਜਰਡ ਨਹੀਂ ਆਇਆ।
ਕਿੰਨੀ ਕੁ ਉਮਰ ਆ ਜੀ ਉਹਨਾਂ ਦੀ?
ਅਰਾਊਂਡ 30 ਕੁ ਸਾਲ ਦੀ ਉਮਰ ਹੈ ਬੱਚੇ ਦੀ, ਕੰਡਕਟਰ ਦੀ।
ਹਾਂਜੀ।
ਹਾਂਜੀ।
ਤੇ ਹੋਰ ਕੋਈ ਬੱਚਾ ਜਾਂ ਕੋਈ ਹੋਰ ਕੋਈ?
ਨਹੀਂ, ਬੱਚਾ ਕੋਈ ਨਹੀਂ ਆਇਆ ਸੀ।
ਠੀਕ ਹੈ ਜੀ।
ਅੰਮ੍ਰਿਤਪਾਲ ਸਿੰਘ ਹੈ ਬੱਚੇ ਦਾ ਨਾਮ, ਉਹਦਾ ਕੰਡਕਟਰ ਦਾ ਨਾਮ, ਤੇ ਰਹਿਣ ਵਾਲਾ ਉਹ ਕਲਾਲ ਮਾਜਰੇ ਦਾ ਸੀਗਾ।
ਠੀਕ ਹੈ ਜੀ।
ਠੀਕ ਹੈ, ਤੇ ਜਦੋਂ ਸਾਡੇ ਕੋਲ ਆਇਆ ਆਲਮੋਸਟ 15-20 ਮਿੰਟ ਹੋ ਗਏ ਸੀ ਡੈਥ ਹੋਈ।
ਇਹ ਮੌਕੇ ਤੇ ਜੀ ਬਹੁਤ ਬੱਸ ਆਪਣੀ ਡਿੱਗ ਚੁੱਕੀ ਸੀ, ਬੜੇ ਗੰਭੀਰ ਹਾਲਾਤ ਸੀ। ਜਦੋਂ ਅਸੀਂ ਆ ਰਹੇ ਸੀ ਜੀ ਇਧਰੋਂ ਆਪਣੇ ਕਿਰਪਾਲ ਸਿੰਘ ਵਾਲਾ ਤੋਂ ਮਹਿਲ ਕਲਾਂ ਨੂੰ, ਇੱਥੇ ਅਚਾਨਕ ਜਦੋਂ ਅਸੀਂ ਬੱਸ ਦੇਖੀ, ਤੁਰੰਤ ਗੁਰੂ ਘਰ ਦੇ ਆਪਾਂ ਸੇਵਾਦਾਰ ਨੂੰ ਇਨਫੋਰਮ ਕੀਤਾ ਵੀ ਬਾਬਾ ਜੀ ਉੱਥੇ ਬੱਸ ਪਲਟ ਗਈ ਤੇ ਬੇਨਤੀ ਕਰੋ ਵੀ ਆਪਣੇ ਬੱਚੇ ਸਹੀ ਸਲਾਮਤ ਕੱਢੀਏ ਆਪਾਂ ਬਾਹਰ। ਜਦੋਂ ਮੌਕੇ ਤੇ ਸਾਰਾ ਪਿੰਡ ਇਕੱਠਾ ਹੋਇਆ ਜੀ, ਇੱਥੇ ਅਸੀਂ ਬੱਸ ਨੂੰ ਇੱਕ ਪਾਸੋਂ ਧੱਕਿਆ, ਉਹਦੇ ਨਾਲ ਜਿਹੜਾ ਥੱਲੇ ਕੰਡਕਟਰ ਸੀ ਬਾਰੀ ਵਿੱਚ ਖੜਾ ਸੀ ਤੇ ਉਹ ਦੱਬਿਆ ਗਿਆ ਤੇ ਉਹਦੀ ਮੌਤ ਹੋ ਗਈ ਜੀ ਮੌਕੇ ਤੇ। ਤੇ ਬਾਕੀ ਬੱਚੇ ਸਹੀ ਸਲਾਮਤ ਆ ਜੀ, ਉਹ ਅਸੀਂ ਕੱਢ ਲਏ।
ਬੱਚਿਆਂ ਦੇ ਕੋਈ ਸੱਟ ਤਾਂ ਨਹੀਂ?
ਨਹੀਂ, ਬੱਚਿਆਂ ਦੇ ਨਾਰਮਲੀ ਸੱਟਾਂ ਹੋਣਗੀਆਂ ਜੀ, ਮੰਨ ਲਓ ਇੰਨਾ ਨਹੀਂ ਜੀ ਨਹੀਂ।
ਕੋਈ ਗੰਭੀਰ ਤਾਂ ਨਹੀਂ ਕਿਸੇ ਦੇ? ਅੰਮ੍ਰਿਤਪਾਲ ਤੁਹਾਡੇ ਕੀ ਲੱਗਦੇ ਸੀ?
ਮੇਰਾ ਭਤੀਜਾ ਜੀ।
ਕਿਵੇਂ ਹੋਈ ਆ ਉਹਨਾਂ ਦੀ ਗੱਲਬਾਤ, ਕਿਵੇਂ ਤੁਹਾਨੂੰ ਪਤਾ ਲੱਗਿਆ?
ਮੈਨੂੰ ਤਾਂ ਵੀਰੇ ਫੋਨ ਪਰ ਗਿਆ ਸੀਗਾ ਪਿੰਡ।
ਹਾਂ।
ਅਸੀਂ ਤਾਂ ਕੰਮ ਕਰਦੇ ਸੀਗੇ।
ਹਾਂ ਹਾਂ।
ਉਹ ਅਸੀਂ ਬਸ ਉੱਥੇ ਉੱਥੇ ਅਬੜਵਾਹੇ ਤੁਰ ਪਏ ਤੇ
ਹਾਂ ਹਾਂ।
ਮੋਟਰਸਾਈਕਲ ਤੇ।
ਹਾਂ ਹਾਂ।
ਜਦੋਂ ਆ ਕੇ ਦੇਖਿਆ ਮੇਰੇ ਉਹਨਾਂ ਨੇ ਤਾਂ ਬਾਹਰ ਕੱਢਿਆ ਹੋਇਆ ਸੀਗਾ।
ਠੀਕ ਹੈ।
ਜਦੋਂ ਮੈਂ ਪਤਾ ਕੀਤਾ, ਉਹ ਕਹਿੰਦੇ ਵੀ ਥੱਲੇ ਆਇਆ ਹੋਇਆ ਸੀਗਾ।
ਠੀਕ ਹੈ। ਬੱਸ ਦੇ ਥੱਲੇ ਆਇਆ ਸੀ?
ਹਾਂ ਵੀ। ਹਾਂ, ਮੇਰੇ ਉਹਨਾਂ ਤਾਂ ਬੱਚਾ ਹੈ ਨਹੀਂ ਸੀ ਪੁੱਤ, ਪੂਰਾ ਆਇਆ ਹੋਇਆ ਸੀ ਤਕਰੀਬਨ।
ਠੀਕ ਹੈ।
ਹਾਂ, ਮੈਂ ਤਾਂ ਕੋਸ਼ਿਸ਼ ਤਾਂ ਬਹੁਤ ਕੀਤੀ, ਮੈਂ ਵੀ ਲੈ ਚੱਲੋ ਆਈ।
ਹਾਂ।
ਉੱਥੇ ਕਹਿੰਦੇ ਵੀ ਨਹੀਂ, ਡਾਕਟਰ ਸਾਹਿਬ ਆ ਗਏ ਸੀਗੇ, ਉਹ ਕਹਿੰਦੇ ਵੀ ਹੁਣ ਫਾਇਦਾ ਨਹੀਂ।
ਕਿੰਨੇ ਟਾਈਮ ਤੋਂ ਜਿਹੜਾ ਇਹ?
ਸਕੂਲ ਦੇ ਵਿੱਚ ਕੰਮ ਕਰ ਰਹੇ ਸੀ?
ਇਹ ਸਕੂਲ 'ਚ ਮੈਂ ਕਿਹਾ ਪਹਿਲਾਂ ਵੀ ਪੁਰਾਣਾ ਲੱਗਾ ਹੋਇਆ ਸੀਗਾ ਕਾਫੀ ਟਾਈਮ।
ਕਾਫੀ ਟਾਈਮ ਤੋਂ ਲੱਗਿਆ ਹੋਇਆ ਜੀ।
ਵੀਰੇ, ਕਲਾਲ ਮਾਜਰੇ ਨੂੰ ਕਿਰਪਾਲੇ ਵੱਲ ਨੂੰ ਜਾ ਰਹੇ ਸੀਗੇ ਸ਼ਨੀ ਮਹਿਲ ਕਲਾਂ ਤੋਂ ਬੱਚੇ ਤਾਰ ਕੇ, ਤੇ ਰਸਤੇ ਦੇ ਸਾਹਮਣੇ ਤੋਂ ਸਿੰਗਲ ਸੜਕ ਤੇ ਮੂਹਰੋਂ ਗੱਡੀ ਆ ਰਹੀ ਸੀ ਸਪੀਡ ਤੇ, ਤੇ ਉਹਨੂੰ ਸਾਈਡ ਦੇਣ ਲੱਗੇ, ਗੱਡੀ ਸਾਈਡ ਤੇ ਕਰ ਲਈ ਹੈ, ਤੇ ਉਸ ਤੋਂ ਬਾਅਦ ਮੀਂਹ ਪਿਆ ਕਰਕੇ ਗੱਡੀ ਥੱਲੇ ਲੈ ਗਈ।
ਠੀਕ ਹੈ ਜੀ। ਤੇ ਕਿੰਨੇ ਬੱਚੇ ਸੀ ਇਹਦੇ ਵਿੱਚ?
55 ਕੁ ਦੇ ਆਸ-ਪਾਸ ਸੀਗੇ, ਬਾਕੀ ਪਹਿਲਾਂ ਸਾਰੇ ਤਾਰਤੇ ਸੀਗੇ। ਬਾਕੀ ਕਲਾਲ ਮਾਜਰੇ ਦੇ ਤੇ ਕਿਰਪਾਲੇ ਵਾਲੇ 20 ਕੁ ਬੱਚੇ ਸੀਗੇ ਬਸ ਟੋਟਲ।
ਠੀਕ ਹੈ।
ਜੀ।
ਤੇ ਜਿਹੜੇ ਤੁਹਾਡੇ ਨਾਲ ਸਾਥੀ ਹੈ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੀ ਕੀ ਕਾਰਨ ਬਣਿਆ ਮੌਤ ਦਾ?
ਉਹ ਵੀਰੇ ਟਾਕੀ 'ਚ ਖੜੇ ਸੀਗੇ ਤੇ ਤਾਂ ਕਰਕੇ ਗੱਡੀ ਸਲਿੱਪ ਹੋਣ ਕਰਕੇ ਉਹ ਥੱਲੇ ਆ ਗਏ ਸੀ।
ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ ਕਿ ਕੋਈ ਬੱਸ ਸਕਿਡ ਹੋ ਗਈ ਹੈ ਮਹਿਲ ਕਲਾਂ ਕਲਾਲ ਮਾਜਰਾ ਰੋਡ ਤੇ, ਸਕੂਲ ਬੱਸ ਬੱਚਿਆਂ ਦੀ ਸਕਿਡ ਹੋ ਕੇ ਐਕਸੀਡੈਂਟ ਹੋ ਗਿਆ, ਜਿਸ ਤੇ ਮੌਕੇ ਤੇ ਅਸੀਂ ਪਹੁੰਚੇ, ਐਸਐਸਏ ਟੀਮ ਤੇ ਐਂਬੂਲੈਂਸ ਪਹੁੰਚੀ। ਜੇ ਮੌਕੇ ਦੇਖਿਆ ਕਿ ਅਚਾਨਕ ਸੜਕ ਛੋਟੀ ਹੋਣ ਕਰਕੇ ਉੱਥੇ ਬੱਸ ਸਕਿਡ ਹੋ ਗਈ ਬੱਚਿਆਂ ਨਾਲ, ਜਿਹਦੇ 25 33 ਬੱਚੇ ਸੀ ਬਾਬਾ ਗੰਦਾ ਸਿੰਘ ਅਕੈਡਮੀ ਦੇ। ਪਰ ਇਹ ਸਭ ਤੋਂ ਵੱਡੀ ਗੱਲ ਹੈ, ਬੱਚੇ ਸਾਰੇ ਸੁਰੱਖਿਅਤ ਨੇ, ਪਰ ਜੋ ਬੱਸ ਦਾ ਕੰਡਕਟਰ ਬੱਸ ਇੱਕਦਮ ਪਲਟ ਕਾਰਨ ਥੱਲੇ ਆ ਕੇ ਜਿਹਦੀ ਡੈਥ ਹੋ ਗਈ ਹੈ। ਉਹਦੀ ਡੈੱਡ ਬੋਡੀ ਅਸੀਂ ਇੱਥੇ ਹਸਪਤਾਲ ਪਈ ਹੈ, ਉਹਦੇ ਵਾਰਸ ਜੋ ਬਿਆਨ ਲਿਖਾਣਗੇ ਇਹੋ ਜਿਹੀ ਕਾਰਵਾਈ।